ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰੇ ਸਾਹਿਬ ਮਾ ਸਾਰੀ ਸਜਾਵਟ ਹੋ ਗਈ ਆ ਤੇ ਜਿੰਨੀ ਵੀ ਸਜਾਵਟ ਹੋਈ ਆ, ਮੈਂ ਸਾਰਿਆਂ ਨੂੰ ਦਿਖਾਊਂਗਾ। ਇਹ ਅੱਜ ਛੋਟਾ ਜਿਹਾ ਵਲੋਗ ਹੀ ਰਹਾਗਾ। ਇਹ ਦੇਖੋ ਜੀ, ਹਾਂ ਤੇ ਸਟਾਰਟਿੰਗ ਆ। ਇਹ ਯੋ ਆ ਗੇਟ, ਗੇਟ ਕੀ ਸਜਾਵਟ। ਇਹ ਦੇਖੋ ਲੜੀਆਂ ਕਿਸ ਤਰੀਕੇ ਤੇ ਲਾਈਆਂ, ਬਹੁਤ ਹੀ ਸੋਹਣਾ ਲੱਗ ਰਿਹਾ ਗੁਰਦੁਆਰਾ ਸਾਹਿਬ। ਬਸ ਇਹ ਇੱਕ ਚੀਜ਼ ਰਹਿ ਗਈ, ਇਹ ਅੰਦਰ ਚੰਦੋਆ ਸਾਹਿਬ ਚੇਂਜ ਕਰਨਾ ਆ। ਇਹ ਦੇਖੋ ਕਿੰਨਾ ਅੱਛਾ ਲੱਗ ਰਿਹਾ ਹੈ, ਲੜੀਆਂ, ਛਤਰੀ ਟੰਗੀ ਹੋਈ ਆ, ਉਹਨਾਂ ਕੀ ਜੋ ਸਜਾਵਟ ਆ। ਅਰੇ ਦੇਖੋ ਐਂਟਰੀ ਕੇ ਟਾਈਮ ਅੰਦਰ ਐਂਟਰੀ ਕਰੀ, ਐਂਟਰੀ ਕਰਕਾ ਇਹ ਉੱਪਰ ਲਾਲ ਕਲਰ ਕੇ ਫੁੱਲ, ਵਾਓ ਦੇਖੋ ਇਹ ਐਂਟਰੀ ਕੇ ਟਾਈਮ ਆ। ਬਸ ਇੱਕ ਚੰਦੋਆ ਸਾਹਿਬ ਰਹਿ ਗਿਆ ਚੇਂਜ ਕਰਨਾ, ਅੱਜ ਚੇਂਜ ਕਰ ਦੇਂਗੇ। ਆ ਰਹੇ ਆ ਸਾਰੇ, ਸਾਰੇ ਮੁੰਡੇ ਆ ਰਹੇ ਆ ਜਿੰਨੇ ਵੀ ਆ। ਇਹ ਦੇਖੋ ਪੱਖਿਆਂ ਪਾ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਲਾਏ ਆ ਫੁੱਲ। ਫਿਲਹਾਲ ਸਾਰੇ ਉਸ ਪਰ ਲਾਈ ਦੀ ਹੈ। ਲਓ ਜੀ ਚੰਦੋਆ ਸਾਹਿਬ ਤਾਰਨਾ ਆਏ। ਲਓ ਜੀ ਨਵਾਂ ਚੰਦੋਆ ਸਾਹਿਬ ਵੀ ਕੱਢ ਲਿਆ,
ਗੈਲ ਕਸ ਕੇ ਯਾਰ
ਰੈੱਡ ਕਲਰ ਦਾ ਲਾਵਾਂਗੇ।
ਉਹ ਵੀ ਠੀਕ ਆ ਨਾ।
ਬਹੁਤਾ ਕਹੀਐ ਬਹੁਤਾ ਹੋਏ। ਲਓ ਜੀ ਚੰਦੋਆ ਸਾਹਿਬ ਲਾ ਦਿਆ। ਇਹ ਬਸ ਦੇਖ ਰਹੇ ਆ ਬਰਾਬਰ ਕਿੱਧਰ ਨੂੰ ਹੋਆਗਾ। ਰੈੱਡ ਕਲਰ ਕਾ, ਮਹਿਰੂਨ ਕਲਰ ਕਾ ਜੋ ਹੈ ਉਹ ਚੰਦੋਆ ਸਾਹਿਬ ਲਾਇਆ।
ਮੰਗੂ ਛੱਡੇ ਮੁੱਕੇ ਥੋੜਾ ਬੱਕੀ ਜਸ਼ਨ ਖਿੱਚੇ ਹੋਰ ਛੱਡ ਮੰਗੂ ਖਿੱਚੇ ਜਸ਼ਨ ਇਹ ਖਿੱਚ ਮੰਗੂ।
ਸ੍ਰਿਸ਼ਟ ਸਭ ਧਾਰੈ, ਆਪ ਆਪਨੀ ਬੂਝ ਉਚਾਰੈ।
ਲਓ ਜੀ ਹਜੀ ਇੱਕ ਸਾਈਡ ਤੇ ਹੀ ਫੁੱਲ ਲਾਏ ਆ ਚੰਦੋਏ ਸਾਹਿਬ ਮਾ, ਇਹ ਦੂਸਰੀ ਸਾਈਡ ਤੇ ਲਾਵਾਂਗੇ। ਲਓ ਜੀ ਚੰਦੋਏ ਸਾਹਿਬ ਪਰ ਲਾ ਦੀਏ ਫੁੱਲ, ਅੱਛਾ ਲੱਗ ਰਹਾ ਹੈ ਇਹ ਦੇਖੋ।
ਜਸ਼ਨ, ਤੇਰੇ ਕਿੰਨੇ ਖਿੱਚੇਗਾ? ਖਿੱਚ। ਬਸ, ਬਸ, ਬਸ।
ਕੁਇੰਟਲ ਫੁੱਲ ਲਿਆਏ ਆ ਯੋ, ਇਸ ਨੂੰ ਤਿਆਰ ਕਰਕਾ, ਲੜੀਆਂ ਬਣਾ ਕਾ ਫੁੱਲਾਂ ਕੀ, ਫਿਰ ਪਾਲਕੀ ਸਾਹਿਬ ਪਾ ਸਜਾਵਾਂਗੇ। ਉਹ ਕਿਆ ਚੀਜ਼ ਹੈ? ਦਰੀ ਵਿਛਾ ਲੈ, ਵਿਛਾ ਲੈ, ਹੋਰ ਵਿਛਾ ਲੈ। ਯੋ ਲੈ ਲੈ ਦਰੀ, ਉਹ ਦੇਖਿਓ ਪਈ ਆ। ਹਲੇ ਵੀ ਤਿਆਰੀ ਚੱਲ ਰਹੀ ਆ। यहाँ ਸ਼ਸਤਰ ਲਾਵਾਂਗੇ। ਨੌ ਪੰਦਰਾਂ ਹੋ ਰਹੇ ਆ, ਸਵਾ ਨੌ ਟਾਈਮ ਹੋ ਗਿਆ, ਹਜੇ ਵੀ ਚੱਲ ਰਹੀ ਆ। ਹੌਲੀ ਹੌਲੀ ਸਾਰੇ ਵੀਰ ਆ ਹੀ ਰਹੇ ਆ। ਲੋ ਜੀ, ਤਿਆਰੀਆਂ ਹੋ ਗਈ, ਸਜਾਵਟ ਵੀ ਕਰਦੀ ਹੈ, ਦੇਖੋ। ਵਾਹ। ਰਾਤ ਕੇ ਵੱਜ ਰਹੇ ਆ ਸਾਢੇ ਦਸ। ਬਸ ਇਹ ਝਿਲਮਿਲ ਲਾ ਰਹੇ ਆ ਗੁਰਦੁਆਰੇ ਕੰਨੀ। ਉਹ ਸਨੀ ਬਾਈ ਹਮਾਰਾ ਛੋਟਾ ਭਾਈ ਆ, ਝਿਲਮਿਲ ਲਾ ਰਹੇ ਆ। ਦੇਖੋ, ਗੁਰਦੁਆਰਾ ਸਾਹਿਬ ਵੀ ਦੇਖ ਸਕਾਂ ਬਾਹਰ ਤੇ ਥਮ। ਲੋ ਜੀ, ਅੰਦਰ ਦੇ ਮੈਂ ਤਿਆਰ ਕਰਕੇ ਦੇ ਰਿਹਾ।
ਕੋਈ ਨਹੀਂ ਬਤਾ ਦੀਏ, ਦਬਾ ਦੇਂਗੇ ਕੋਈ।
ਅੱਜ ਕੇ ਵਲੋਗ ਕੀ ਕਰਾਂ ਇੱਧਰ ਹੀ ਸਮਾਪਤੀ। ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਇੱਕ ਹੋਰ ਬੇਨਤੀ, ਚੌਦਾਂ ਤਰੀਕ ਨੂੰ ਸਾਰਿਆਂ ਨੇ ਦਰਸ਼ਨ ਦੇਣੇ ਆ ਲਾਲੜੂ ਮੰਡੀ ਗੋਲ ਗੁਰਦੁਆਰਾ ਨਾਨਕਸਰ ਸਾਹਿਬ ਮਾ। ਸਾਰਿਆਂ ਨੇ ਟਾਈਮ ਪਾ ਪਹੁੰਚ ਜਾਣਾ ਨੌ ਵਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।